ਵੱਲੋਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਭਿੰਡੀ ਬਣਾਉਂਦੇ ਆ, ਉਹ ਵੀ ਅਲੱਗ ਤਰੀਕੇ ਨਾਲ। ਤੇ ਆਜੋ ਆਪਾਂ ਵੀਡੀਓ ਸਟਾਰਟ ਕਰਦੇ ਆ। ਆਪਾਂ ਨਾ ਅੱਧਾ ਕਿਲੋ ਭਿੰਡੀਆਂ ਲੈ ਲਈਆਂ, ਇਹ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਆਪਾਂ ਕੱਟ ਲਈਆਂ ਸੀਗੀਆਂ। ਤੇ ਇੱਧਰ ਆਪਾਂ ਆਹ ਪੰਜ ਛੇ ਪਿਆਜ਼ ਲਏ ਆ ਤੇ ਦੋ ਤਿੰਨ ਟਮਾਟਰ ਲਏ ਆ ਛੋਟੇ ਵਾਲੇ ਆ, ਤੇ ਤਿੰਨ ਇਹ ਹਰੀਆਂ ਮਿਰਚਾਂ ਲਈਆਂ। ਇਹ ਨਾ ਆਪਾਂ ਇੱਧਰ ਇੱਕ ਕੜਛੀ ਆਪਾਂ ਤੇਲ ਦੀ ਲੈ ਲਈ, ਸਰੋਂ ਦਾ ਤੇਲ ਆ ਇਹ। ਤੇ ਇਹਦੇ ਵਿੱਚ ਨਾ ਆਪਾਂ ਪਿਆਜ਼ ਪਾ ਦਿਆਂਗੇ। ਇਸ ਤਰ੍ਹਾਂ ਕਰਕੇ ਐਂ ਕਰਕੇ ਆਪਾਂ ਇਹਨੂੰ ਹਿਲਾ ਲਾਂਗੇ। ਦੋ ਕੁ ਪਿੰਚ ਆਪਾਂ ਹਿੰਗ ਪਾ ਦਿਆਂਗੇ, ਥੋੜਾ ਜਿਹਾ ਆਪਾਂ ਜੀਰਾ ਪਾ ਦਿਆਂਗੇ। ਇਹ ਪਹਿਲਾਂ ਮੈਂ ਤਾਂ ਨਹੀਂ ਪਾਇਆ ਜੀਰਾ ਵੀ ਨਾ ਇਹਦੇ ਜੀਰੇ ਦਾ ਫਲੇਵਰ ਮੱਚ ਜਾਂਦਾ ਸਾਰਾ, ਤਾਂ ਕਰਕੇ ਹੁਣ ਵਿੱਚ ਪਾਇਆ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਹਿਲਾਵਾਂਗੇ। ਜਦੋਂ ਆਪਾਂ ਇਹਨੂੰ ਹਿਲਾਵਾਂ ਹਿਲਾਵਾਂਗੇ ਤਾਂ ਆਪਾਂ ਨਾ ਇਹਦੇ ਵਿੱਚ ਆ ਵੇਸਣ ਪਾਵਾਂਗੇ, ਇੱਕ ਚਮਚ, ਦੋ ਚਮਚ ਤੇ ਤਿੰਨ ਚਮਚ। ਇਹਨੂੰ ਆਪਾਂ ਵੇਸਣ ਨੂੰ ਹੀ ਨਾਲ ਹੀ ਆਪਾਂ ਇਹਦੇ ਭੁੰਨ ਲਾਂਗੇ। ਤੁਹਾਨੂੰ ਅਲੱਗ ਭੁੰਨਣ ਦੀ ਲੋੜ ਹੀ ਨਹੀਂ ਹੈਗੀ, ਇਸੇ ਦੇ ਵਿੱਚ ਹੀ ਭੁੰਨਿਆ ਜਾਊ। ਫਿਰ ਆਪਾਂ ਭਿੰਡੀਆਂ ਵੀ ਪਾਉਣੀਆਂ, ਐਂ ਕਰਕੇ ਆਪਾਂ ਭੁੰਨ ਲਾਂਗੇ ਇਹਨੂੰ। ਹੁਣ ਨਾ ਆਪਣਾ ਇਹ ਆਹ ਦੇਖੋ ਵੇਸਣ ਭੁੰਨਿਆ ਗਿਆ, ਨਾਲ ਹੀ ਭੁੰਨਿਆ ਗਿਆ ਇਹਦੇ ਵੇਸਣ ਨਾਲ ਨਾਲ ਆਪਣੇ ਇਹ ਜਿਹੜੇ ਪਿਆਜ਼ ਸੀ ਇਹ ਭੁੱਜ ਗਏ। ਇਹ ਹੁਣ ਆਪਾਂ ਹਰੀਆਂ ਮਿਰਚਾਂ ਪਾ ਦਿੰਨੇ ਆ ਤੇ ਨਾਲ ਹੀ ਟਮਾਟਰ ਪਾ ਦਿਆਂਗੇ। ਇਹਨਾਂ ਨੂੰ ਵੀ ਆਪਾਂ ਇਹਦੇ ਨਾਲ ਹੀ ਭੁੰਨ ਲਾਂਗੇ। ਬਸ ਥੋੜ੍ਹਾ ਹੀ ਭੁੰਨਾਂਗੇ, ਫਿਰ ਨਾਲ ਵਿੱਚ ਭਿੰਡੀਆਂ ਪਾਵਾਂਗੇ ਆਪਾਂ। ਬਸ ਇੱਕ ਦੋ ਮਿੰਟ, ਇੱਕ ਮਿੰਟ ਹੀ ਚਲਾਵਾਂਗੇ, ਇੱਕ ਜਾਂ ਦੋ ਮਿੰਟ ਬਸ। ਨਾਲ ਨਾਲ ਤੁਸੀਂ ਬਸ ਨਾ ਇਹਨੂੰ ਹਿਲਾਉਂਦੇ ਰਹਿਣਾ, ਨੀਚੇ ਨਾ ਲੱਗੇ, ਕਿਉਂਕਿ ਵੇਸਣ ਥੱਲੇ ਲੱਗਦਾ ਹੀ ਲੱਗਦਾ ਹੁੰਦਾ। ਇਹ ਹੁਣ ਆਪਾਂ ਪਾ ਲਿਆ। ਨਾਲ ਨਾ ਆਪਾਂ ਇਹ ਅੰਬ ਦੇ ਅਚਾਰ ਦਾ ਜਿਹੜਾ ਮਸਾਲਾ ਬਚਦਾ ਨਾ, ਇਹ ਇੱਕ ਚਮਚਾ ਆਪਾਂ ਇਹ ਪਾ ਲਾਂਗੇ। ਜੇ ਤੁਹਾਡੇ ਕੋਲੇ ਹੈਗਾ ਤਾਂ ਜ਼ਰੂਰ ਪਾਇਆ ਕਰੋ ਸੁੱਕੀ ਸਬਜ਼ੀ 'ਚ, ਜੇ ਹੈ ਨਹੀਂ ਤਾਂ ਫਿਰ ਤਾਂ ਕੋਈ ਗੱਲ ਨਹੀਂ ਗੀ। ਫਿਰ ਤੁਸੀਂ ਇਹਦੀ ਥਾਂ ਤੇ ਮੇਥੀ ਦਾਣਾ, ਸੌਂਫ ਤੇ ਜਿਹੜਾ ਸੁੱਕਾ ਧਨੀਆ ਹੁੰਦਾ ਉਹਨੂੰ ਭੁੰਨ ਕੇ ਨਾ ਉਹ ਵਿੱਚ ਪਾ ਸਕਦੇ ਆ। ਤੇ ਆਪਾਂ ਇਹਦੇ ਵਿੱਚ ਅਚਾਰ ਦਾ ਮਸਾਲਾ ਪਾ ਲਿਆ। ਹੁਣ ਆਪਾਂ ਇਹਦੇ ਵਿੱਚ ਨਾਲ ਹੀ ਨਮਕ ਮਿਰਚ ਪਾ ਦਿਆਂਗੇ। ਬਸ ਅੱਗ ਘੱਟ ਰੱਖਣੀ ਹੈ ਤੁਸੀਂ।
ਆਪਾਂ ਇਹਦੇ ਵਿੱਚ ਪਾਇਆ ਨਮਕ, ਮਿਰਚ, ਹਲਦੀ, ਮਸਾਲਾ, ਹੋਰ ਜ਼ਿਆਦਾ ਚੀਜ਼ਾਂ ਨਹੀਂ ਪਾਈਆਂ ਗਈਆਂ। ਚਾਟ ਮਸਾਲਾ ਵੀ ਤੁਸੀਂ ਪਾ ਸਕਦੇ ਆ ਇਹਦੇ ਵਿੱਚ। ਆਪਾਂ ਤਾਂ ਫਿਰ ਇਹਦੇ ਵਿੱਚ ਮਸਾਲਾ ਪਾ ਲੈਣਾ ਅਚਾਰ ਦਾ। ਤੇ ਹੁਣ ਨਾ ਆਪਾਂ ਭਿੰਡੀ ਪਾਤੀ ਵਿੱਚ ਤੇ ਇਹਨੂੰ ਵੀ ਹਿਲਾ ਲਾਂਗੇ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਜਾਂਦੀ ਆ, ਜ਼ਰੂਰ ਤੁਸੀਂ ਇੱਕ ਵਾਰੀ ਟਰਾਈ ਕਰਕੇ ਵੇਖਿਓ। ਹੁਣ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਦੇ ਮਸਾਲਾ ਸਾਰਾ ਇਹ ਹਿਲਾਤਾ ਆਪਾਂ, ਤੇ ਹੁਣ ਨਾ ਆਪਾਂ ਇਹਨੂੰ ਇਹਦੇ ਨਾਲ ਢੱਕ ਦਿਆਂਗੇ ਇਸ ਤਰ੍ਹਾਂ ਕਰਕੇ ਦੋ ਦੋ ਮਿੰਟ ਵਾਸਤੇ ਜਾਂ ਤਿੰਨ ਮਿੰਟ ਵਾਸਤੇ ਆਪਾਂ ਇਹਨੂੰ ਢੱਕਾਂਗੇ। ਤੇ ਇਹਦੀ ਆਂਚ ਆ ਜਿਹੜੀ ਆਪਾਂ ਬਿਲਕੁਲ ਘੱਟ ਕੀਤੀ ਹੋਈ ਆ। ਹੁਣ ਨਾ ਆਪਾਂ ਇਹਨੂੰ ਤੋਂ ਥਾਲ ਲਾਉਂਦੇ ਆ, ਇਸ ਤਰ੍ਹਾਂ ਹਿਲਾਉਂਦੇ ਆ ਆਪਾਂ ਇਹਨੂੰ। ਹਾਂ, ਦੇਖੋ ਕਿੰਨੇ ਗੋਲਡਨ ਗੋਲਡਨ ਆ। ਹਾਂ, ਬਿਲਕੁਲ ਭਿੰਡੀ ਥੱਲੇ ਨਹੀਂ ਲੱਗੀ ਹੈਗੀ। ਤੇ ਇਹ ਨਾਲ ਹੀ ਆਪਣਾ ਜਿਹੜਾ ਸੀਗਾ ਇਹ ਸਾਰਾ ਕੁਝ ਮਸਾਲੇ ਸੀ ਜਿਹੜੇ ਉਹ ਵੀ ਭੁੱਜ ਗਏ, ਤੇ ਜਿਹੜਾ ਆਪਣਾ ਨਾਲ ਵੇਸਣ ਪਾਇਆ ਸੀ ਉਹ ਵੀ ਭੁੱਜ ਗਿਆ। ਨਾ ਹੀ ਤਾਂ ਇਹਦੇ ਭਿੰਡੀ ਦੇ ਵਿੱਚ ਕੋਈ ਲੇਸ ਬਣੀ ਆ। ਆਹ ਦੇਖੋ, ਬਹੁਤ ਹੀ ਸੋਹਣੀ ਬਣੀ ਆ। ਬਸ ਆਪਾਂ ਇੱਕ ਦੋ ਮਿੰਟ ਹੋਰ ਚਲਾਵਾਂਗੇ ਇਹਨੂੰ। ਆਪਾਂ ਤਿੰਨ ਕੁ ਮਿੰਟ ਪਹਿਲਾਂ ਰੱਖਿਆ ਸੀਗਾ ਤੇ ਦੋ ਚਾਰ ਮਿੰਟ ਹੋਰ ਰੱਖਾਂਗੇ। ਤੇ ਆਹ ਦੇਖੋ ਭਿੰਡੀ ਕੁਛ ਥੋੜੀ ਜਿਹੀ ਬਸ ਕਸਰ ਰਹਿੰਦੀ ਆ, ਥੋੜਾ ਜਿਹਾ ਆਪਾਂ ਹੋਰ ਇਹਨੂੰ ਢੱਕ ਦਿੰਨੇ ਆ। ਹੁਣ ਆਪਾਂ ਨੂੰ ਦੋ ਮਿੰਟ ਹੋ ਗਏ, ਆਪਾਂ ਫੇਰ ਚੱਕ ਕੇ ਨਾ ਇਹਨੂੰ ਦੇਖਦੇ ਹਾਂ। ਹਾਂ, ਜਮਾਂ ਵੱਖਰੀ ਵੱਖਰੀ ਬਣੀ ਆ ਭਿੰਡੀ ਇਹ। ਤੇ ਹੁਣ ਆਪਾਂ ਜੇ ਨਿੰਬੂ ਪਾ ਦਿੰਨੇ ਇੱਕ, ਇਹ ਆਪਾਂ ਨਿੰਬੂ ਲੈ ਲਿਆ, ਨਿੰਬੂ ਲੈ ਕੇ ਆਪਾਂ ਇਹਨੂੰ ਚੀਰ ਲੈਂਦੇ ਹਾਂ ਨਿੰਬੂ। ਇਹ ਨਾ ਹੁਣ ਆਪਾਂ ਵਿੱਚ ਪਾ ਦਿਆਂਗੇ। ਆ ਫਿਰ ਵੀ ਇੱਕ ਦੋ ਬੀਨੇ ਰਹਿ ਹੀ ਗਏ, ਤਾਂ ਹੀ ਮੈਂ ਕੌਲੀ 'ਚ ਕੱਢਿਆ ਸੀਗਾ। ਇਹ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ। ਇਹ ਤੁਸੀਂ ਬੱਚਿਆਂ ਨੂੰ ਸਕੂਲ ਵਾਸਤੇ ਵੀ ਇਸ ਤਰ੍ਹਾਂ ਸਬਜ਼ੀ ਬਣਾ ਕੇ ਦੇ ਸਕਦੇ ਆ, ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਤੇ ਜ਼ਰੂਰ ਤੁਸੀਂ ਇੱਕ ਵਾਰੀ ਟਰਾਈ ਕਰਕੇ ਵੇਖਿਓ ਜੇ। ਜੇ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਪਾਂ ਨਾ ਹੁਣ ਇਹਦੇ ਵਿੱਚ ਧਨੀਆ ਪਾ ਦਿੰਨੇ ਆ ਇਸ ਤਰ੍ਹਾਂ ਕਰਕੇ। ਚਲੋ ਜੀ, ਫਿਰ ਮਿਲਦੇ ਆ ਆਪਾਂ ਅਗਲੀ ਵੀਡੀਓ ਤੇ।